ਅੱਜ ਆਪਾਂ ਗੱਲ ਕਰਦੇ ਹਾਂ Supradyn ਦੇ ਟੈਬਲੇਟ ਦੇ ਬਾਰੇ 'ਚ ਵੀ ਆਖਿਰ ਇਹ ਇੰਨੀ ਸੇਲ ਕਿਉਂ ਹੁੰਦੀ ਹੈ। ਹਰ ਇੱਕ ਬੱਚੇ ਬੱਚੇ ਨੂੰ, ਹਰ ਇੱਕ ਵੱਡੇ ਨੂੰ, ਅਡਲਟ ਨੂੰ ਇਸ ਦੇ ਬਾਰੇ ਪਤਾ ਅਤੇ ਉਹ ਖਾਂਦੇ ਨੇ, ਕਿਉਂ ਖਾਂਦੇ ਨੇ, ਇਹਦੇ ਵਿੱਚ ਕੀ ਪਾਇਆ ਹੋਇਆ, ਜਿਹੜੇ ਕੀ ਵਿਟਾਮਿਨਸ ਪਾਏ ਹੋਏ ਆ, ਕੀ ਕੁਝ ਇਹਦੇ ਵਿੱਚ। ਪਹਿਲੀ ਗੱਲ ਤਾਂ ਇਹ ਸਭ ਤੋਂ ਸਸਤਾ ਮਲਟੀਵਿਟਾਮਿਨ ਹੈ, ਜਿਹੜਾ ਕਿ ਪੰਜਾਹ ਸੱਠ ਰੁਪਏ ਦਾ ਹੀ ਇਹ ਮਿਲ ਜਾਂਦਾ। ਅਤੇ ਇਸਦੇ ਵਿੱਚ ਜਿਹੜੇ ਕਿ ਵਿਟਾਮਿਨਸ ਨੇ, ਇਹ ਇੱਕ ਡੇਲੀ ਖਾਣ ਵਾਲੀ ਟੈਬਲੇਟ ਹੈ। ਇਸਨੂੰ ਇਹਦੇ ਵਿੱਚ ਜਿਹੜੇ ਪਾਇਆ ਹੋਇਆ ਬਾਇਓਟਿਨ ਪਾਇਆ ਹੋਇਆ, ਇਸਦੇ ਵਿੱਚ ਇਹਦੇ ਵਿੱਚ ਬਾਇਓਟਿਨ ਪਾਇਆ ਹੋਇਆ, ਜਿਹੜਾ ਕਿ ਆਪਣੇ ਵਾਲਾਂ ਦੇ ਲਈ ਬਹੁਤ ਹੀ ਜ਼ਰੂਰੀ ਹੈ। ਵਿਟਾਮਿਨ ਏ ਇਸ ਦੇ ਵਿੱਚ ਹੈ, ਵਿਟਾਮਿਨ ਬੀ ਥ੍ਰੀ ਸਾਰੇ, ਕੈਲਸ਼ੀਅਮ ਡੀ ਸਾਰੇ ਇਸ ਦੇ ਵਿੱਚ ਤੱਤ ਜਿਹੜੇ ਉਹ ਪਾਏ ਹੋਏ ਨੇ, folic acid, vitamin B six, zinc, magnesium, copper, ਜਿਹੜੀ ਕਿ ਗਲੂਟਾਮਿਕ, ਜਿਹੜੀ ਕਿ ਆਮ ਹਰ ਇੱਕ ਟੈਬਲੇਟ ਦੇ ਵਿੱਚ ਇੰਨਾ ਕੁਝ ਨਹੀਂ ਮਿਲਦਾ, ਉਹ ਸਾਰੇ ਜਿਹੜੇ ਮਲਟੀ ਵਿਟਾਮਿਨਸ ਨੇ ਉਹ ਇਸ ਦੇ ਵਿੱਚ ਪਾਏ ਗਏ ਨੇ। ਜਿੰਨੇ ਵੀ ਅਡਲਟਸ ਨੇ, ਓਵਰ ਏਜ ਨੇ, ਸਿਕਸਟੀ ਪਲੱਸ ਨੇ, ਥਰਟੀ ਪਲੱਸ ਨੇ ਅਤੇ ਚਿਲਡਰਨ ਦੇ ਵਿੱਚ ਪੰਦਰਾਂ ਤੋਂ ਪਲੱਸ ਨੇ, ਉਹ ਇਸਨੂੰ ਖਾ ਸਕਦੇ ਨੇ। ਇਸ ਦੀ ਡੇਲੀ ਵਰਤੋਂ ਕਰਨ ਨਾਲ ਜਿਹੜੀ ਕਿ ਸਰੀਰ ਦੇ ਵਿੱਚ ਐਨਰਜੀ ਬਣੀ ਰਹਿੰਦੀ ਹੈ ਅਤੇ ਸਰੀਰ ਦੇ ਵਿੱਚ ਜਾਨ ਰਹਿੰਦੀ ਹੈ ਅਤੇ ਆਪਾਂ ਨੂੰ ਥਕਾਵਟ ਹੈ ਜਿਹੜੀ ਉਹ ਜਲਦੀ ਮਹਿਸੂਸ ਨਹੀਂ ਹੁੰਦੀ। ਵਾਲਾਂ ਨੂੰ ਵੀ ਇਹ ਮਜ਼ਬੂਤ ਕਰਦੀ ਹੈ, ਵਾਲਾਂ ਨੂੰ ਕਾਲੇ ਬਣਾਈ ਰੱਖਦੀ ਹੈ। ਇਹਦਾ ਡੇਲੀ ਟੈਬਲੇਟ ਖਾਣ ਦਾ ਬਹੁਤ ਜ਼ਿਆਦਾ ਫਾਇਦਾ ਹੈ ਅਤੇ ਇਹ ਸਭ ਤੋਂ ਸਸਤੀ ਵੀ ਹੈ। ਇਹ ਆਪਣੇ ਦੇ ਸਰੀਰ ਦੇ ਵਿੱਚ ਜਿਹੜੀ ਐਨਰਜੀ ਅਤੇ ਇਮਿਊਨਿਟੀ ਇਮਿਊਨਟ ਕਰਦੀ ਹੈ, ਜਿਹੜਾ ਆਪਾਂ ਨੂੰ ਥਕਾਵਟ ਨਹੀਂ ਆਉਣ ਦਿੰਦੀ ਅਤੇ ਆਪਾਂ ਨੂੰ ਸੁਸਤੀ ਨਹੀਂ ਆਉਣ ਦਿੰਦੀ। Thank you.